ਆ ਲੈ ਭਰਾਵਾ ਮੇਰਾ ਆਖਰੀ ਸੌ, ਚੱਕ ਪੱਤਾ।
ਉਸਤਾਦ, ਅੱਜ ਕੱਲ ਲੁੱਟਾਂ ਖੋਹਾਂ 'ਚ ਕਿੱਥੇ ਕਮਾਈਆਂ? ਅੱਜ ਕੱਲ ਤਾਂ ਜੂਏ 'ਚ ਹੀ ਕਮਾਈ ਆ ਜਿਹੜੀ ਬਣਨੀ ਐ।
ਓਏ, ਆਲੇ ਦੁਆਲੇ ਧਿਆਨ ਵੀ ਰੱਖਿਓ, ਪੁਲਿਸਾਂ ਸਾਡੇ ਤੋਂ ਵੀ ਤੇਜ਼ ਹੋ ਗਈਆਂ।
ਉਸਤਾਦ ਜੀ, ਮਾਮੇ ਪਿੱਛੇ ਹੀ ਆ, ਉੱਧਰ ਦੇਖੋ ਮਾੜਾ ਜਿਹਾ।
ਉਹ ਪੰਗਾ ਹੀ ਪੈ ਗਿਆ ਉਸਤਾਦ, ਕਰੋ ਕੋਈ ਗੱਲ।
ਅੱਜ ਤਾਂ ਇਹਨਾਂ ਦੀ ਖੈਰ ਨਹੀਂ।
ਮੈਂ ਕਿਹਾ ਅੱਜ ਤਾਂ ਤਰੱਕੀਆਂ ਕਰਾ ਕੇ ਹਟਾਂਗੇ।
ਚੁੱਪ ਚੁੱਪ, ਪੈਸੇ ਚੱਕੋ, ਹੁਣ ਭੱਜਣ ਦਾ ਕੋਈ ਫਾਇਦਾ ਨਹੀਂ ਹੈ।
ਕੀ ਹੋਇਆ ਭਾਜੀ, ਕੀ ਹੋਇਆ? ਅਸੀਂ ਤਾਂ ਭਾਬੀ ਖੇਲਦੇ ਪਏ ਸੀਗੇ।
ਉਹ ਪੁੱਛਿਆ ਤੈਨੂੰ, ਕੀ ਖੇਡ ਰਹੇ ਸੀ?
ਭਾਜੀ, ਮੈਂ ਤਾਂ ਆਟੋ ਚਲਾਉਣਾ, ਮੈਨੂੰ ਤਾਂ ਆਂਦਾ ਹੀ ਕੁਝ ਨਹੀਂ ਜੀ। ਮੈਂ ਤਾਂ ਤਾਜੀ ਪਹਿਲੀ ਵਾਰ ਫੜੀ ਆ ਜੀ।
ਓਏ
ਜੀ, ਮੈਂ ਤਾਂ ਹੁਣੇ ਫੈਕਟਰੀ ਤੋਂ ਆਇਆ ਜੀ, ਮੈਂ ਤਾਂ ਦੇਖ ਰਿਹਾ ਸੀ ਜੀ।
ਤੇ ਤੂੰ ਓਏ?
ਭਾਜੀ, ਇਹ ਹੁਣੇ ਆਇਆ, ਇਹਨੂੰ ਆਂਦਾ ਨਹੀਂ ਤੇ ਕੱਲਾ ਬੰਦਾ ਜੂਆ ਖੇਡ ਸਕਦਾ ਹੈ।
ਗੱਲ ਤਾਂ ਸਿਆਣੀ ਹੈ ਯਾਰ ਇਹਦੀ।
ਨਿਕਲੀਏ ਫਿਰ।